ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਬਾਈ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਹਕਮ ਸਿੰਘ ਆ ਜੀ।
ਹਾਕਮ ਸਿੰਘ ਬਾਈ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਆ।
ਤੁਸੀਂ ਫਿਰੋਜ਼ਪੁਰ ਦੇ ਰਹਿਣ ਵਾਲੇ ਹੋ। ਕੀ ਸਮੱਸਿਆ ਲੈ ਕੇ ਆਏ ਸੀ ਇਸ ਹਸਪਤਾਲ 'ਚ?
ਮੇਰੇ ਗੋਡੇ 'ਚ ਦਰਦ ਹੁੰਦਾ ਸੀ, ਮੈਂ ਘਰ ਬਣਦੇ ਗਿਰ ਗਿਆ ਸੀਗਾ।
ਅੱਛਾ, ਘਰ ਬਣਦਾ ਸੀ ਤੇ ਤੁਸੀਂ ਡਿੱਗ ਪਏ, ਗੋਡੇ 'ਚ ਤਕਲੀਫ ਆ ਗਈ।
ਤੇ ਹਾਂਜੀ। ਹਾਂਜੀ, ਗੋਡੇ ਤਕਲੀਫ ਆ ਗਈ।
ਕੀ ਤਕਲੀਫ ਆਈ ਸੀ, ਕਿੰਨੀ ਕੁ ਪ੍ਰੋਬਲਮ ਆਈ ਸੀ?
ਤਕਲੀਫ ਕਾਫੀ ਸੀਗਾ, ਬਹਿਣਾ ਉੱਠਣਾ ਔਖਾ ਸੀਗਾ ਜੀ।
ਬੈਠਣਾ ਉੱਠਣਾ ਔਖਾ ਹੋ ਗਿਆ ਸੀ, ਤੁਰਨਾ ਫਿਰਨਾ ਔਖਾ ਹੋ ਗਿਆ ਸੀ, ਹਨਾ?
ਹਾਂਜੀ, ਤੁਰਨਾ ਫਿਰਨਾ ਔਖਾ ਹੋ ਗਿਆ ਸੀ।
ਇਹ ਤਾਂ ਫਿਰ ਗੋਡੇ ਦੀ ਸੱਟ ਬਹੁਤ ਭੈੜੀ ਆ, ਹਨਾ? ਬੰਦਾ ਚੱਲ ਕੇ ਕਿਤੇ ਤੁਰ ਕੇ ਜਾ ਵੀ ਨਹੀਂ ਸਕਦਾ ਹੈਗਾ।
ਹਾਂਜੀ
ਫਿਰ ਕਿੰਨੇ ਕੁ ਡਾਕਟਰ ਬਦਲੇ, ਕਿੰਨੀਆਂ ਕੁ ਦਵਾਈਆਂ ਲਈਆਂ ਤੁਸੀਂ?
ਹਾਂਜੀ। ਮੈਂ 4-5 ਡਾਕਟਰ ਬਦਲੇ ਤੇ ਫਰਕ ਨਾ ਪਿਆ।
ਹਾਂ
ਡਾਕਟਰ ਸਾਹਿਬ ਦਾ ਕੋਲੇ ਆਇਆ ਮੈਂ, ਆ ਕੇ ਮੈਂ ਇਹਨਾਂ ਨੂੰ ਆਪਣਾ ਇਲਾਜ ਦੱਸਿਆ, ਬਿਮਾਰੀ ਦੱਸੀ, ਇਹਨਾਂ ਨੇ ਮੇਰਾ ਇਲਾਜ ਕੀਤਾ।
ਹਾਂ ਹਾਂ, ਠੀਕ ਆ।
ਇਹਨਾਂ ਨਾਲ ਬਹੁਤ ਵਧੀਆ ਇਲਾਜ ਹੋ ਗਿਆ ਮੇਰਾ, ਹੁਣ ਮੈਂ ਬਹੁਤ ਖੁਸ਼ ਹਾਂ।
ਹਾਂ, ਅੱਛਾ, ਜਦੋਂ ਤੁਸੀਂ ਇੱਥੇ ਹਾਕਮ ਸਿੰਘ ਜੀ ਆਏ ਤਾਂ ਕਿੰਨੇ ਦਿਨਾਂ 'ਚ ਤੁਹਾਨੂੰ ਫਰਕ ਮਹਿਸੂਸ ਹੋ ਗਿਆ ਸੀ?
ਹਾਂਜੀ, ਮੈਨੂੰ 15 ਦਿਨ ਵਿੱਚ ਫਰਕ ਪੈ ਗਿਆ ਸੀ।
15 ਦਿਨਾਂ ਦੇ ਵਿੱਚ ਤੁਹਾਨੂੰ ਗੋਡੇ ਦੇ ਨਾਲ ਮਤਲਬ ਥੋੜ੍ਹਾ ਆਰਾਮ ਮਹਿਸੂਸ ਹੋਣ ਲੱਗ ਗਿਆ, ਹਨਾ?
ਹਾਂਜੀ, ਆਰਾਮ ਮਹਿਸੂਸ ਹੋਣ ਲੱਗ ਗਿਆ।
ਤੇ ਫਿਰ ਤੁਸੀਂ ਕਿੰਨਵੀਂ ਵਾਰੀ ਆਏ ਹੋ ਅੱਜ?
ਮੈਂ ਅੱਜ ਪੰਜਵੀਂ ਵਾਰ ਆਇਆ, ਹੁਣ ਮੈਂ ਸਹੀ ਹਾਂ।
ਪੰਜਵੀਂ। ਹੁਣ ਤੁਰ ਫਿਰ ਲੈਂਦੇ ਹੋ? ਆ ਗੋਡਾ ਮਾੜਾ ਕਿਹੜਾ, ਖੱਬਾ ਸੀ ਕਿ ਸੱਜਾ ਸੀ?
ਸੱਜਾ ਸੀਗਾ।
ਚੱਕ ਕੇ ਦਿਖਾਓਗੇ ਮਾੜਾ ਜਿਹਾ ਗੋਡਾ?
ਲਓ ਜੀ।
ਅੱਛਾ, ਬੈਠ ਜਿੱਦਾਂ ਗੋਡੇ ਵਾਲੇ ਬੰਦੇ ਨੂੰ ਤਾਂ ਬੈਠਣਾ ਉੱਠਣਾ ਵੀ ਔਖਾ ਹੋ ਜਾਂਦਾ, ਮਾੜਾ ਜਿਹਾ ਬੈਠ ਕੇ ਦਿਖਾਓਗੇ?
ਹਾਂਜੀ, ਪਹਿਲਾਂ ਮੁੜਦਾ ਨਹੀਂ ਸੀਗਾ। ਹਾਂਜੀ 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 ਹਾਂਜੀ।
ਬੈਠੋ ਪੈਰਾਂ ਭਾਰ ਬੈਠ ਕੇ। ਬੈਠ ਕੇ ਕਿੰਨੀ ਦੇਰ ਬਾਅਦ ਅੱਜ ਬੈਠੇ ਹੋ ਤੁਸੀਂ?
ਮੈਂ ਬੈਠਾ ਵੀ 4-5 ਮਹੀਨਿਆਂ ਬਾਅਦ।
4-5 ਮਹੀਨੇ ਬਾਅਦ। ਬਹੁਤ ਤਕਲੀਫ ਹੁੰਦੀ ਹੈ ਨਾ ਬੰਦੇ ਨੂੰ, ਹਨਾ?
ਹਾਂਜੀ ਹਾਂਜੀ।
ਇੱਕ ਵਾਰੀ ਉੱਠ ਕੇ ਦਿਖਾਓ। ਇਹ ਇੱਕ ਵਾਰੀ ਫਿਰ ਬੈਠੋ। ਵਾਹ ਜੀ ਵਾਹ। ਕੋਈ ਤਕਲੀਫ?
ਕੋਈ ਤਕਲੀਫ ਨਹੀਂ ਜੀ, ਰੈਡੀ ਆ।
ਕੋਈ ਤਕਲੀਫ ਨਹੀਂ।
ਹਾਂਜੀ,
ਤੇ ਤੁਸੀਂ ਇਸ ਹਸਪਤਾਲ ਬਾਰੇ, ਡਾਕਟਰ ਸ਼ਾਰਦਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਡਾਕਟਰ ਸ਼ਾਰਦਾ ਜੀ ਕੋਲੇ ਆਓ, ਆਪਣਾ ਸਹੀ ਇਲਾਜ ਕਰਵਾਓ, ਤੇ ਇਹਨਾਂ ਕੋਲੇ ਨਹੀਂ ਪਤਾ ਉਹ ਵੀ ਆ ਕੇ ਇਲਾਜ ਕਰਾਉਣ।
ਹੂੰ ਹੂੰ ਤੁਹਾਨੂੰ ਤਸੱਲੀ ਹੈ ਇਸ ਹਸਪਤਾਲ ਤੇ?
ਹਾਂਜੀ, ਬਿਲਕੁਲ ਤਸੱਲੀ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।